ਦੂਸਰਾ ਬੰਦ ਹੈ ਇਸ ਸ਼ਬਦ ਦਾ। ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਧਰਤੀ ਤਾਂ ਹੀਰੇ ਲਾਲ ਜੜਤੀ, ਪਲੰਗ ਲਾਲ ਜੜਾਓ। ਕਹਿੰਦੇ ਮੇਰੇ ਵਾਸਤੇ, ਰਹਿਣ ਵਾਸਤੇ ਹੇ ਪ੍ਰਮਾਤਮਾ, ਜਿਹੜੀ ਧਰਤੀ ਹੈ, ਇਹ ਹੀਰਿਆਂ ਦੇ ਨਾਲ ਜੜੀ ਜਾਏ। ਜਿੱਥੇ ਮੈਂ ਰਹਿਣਾ ਹੈ, ਜਿੱਥੇ ਮੈਂ ਤੁਰਨਾ ਫਿਰਨਾ ਹੈ, ਜਿਸ ਜਗ੍ਹਾ ਤੇ ਮੈਂ ਆਉਂਦਾ ਜਾਂਦਾ। ਜਿੱਦਾਂ ਅੱਜ ਕੱਲ੍ਹ ਨਹੀਂ, ਬਹੁਤੇ ਅਮੀਰ ਲੋਕਾਂ ਦੇ ਤੁਰਨ ਵਾਸਤੇ ਅੱਗੇ ਮੈਟ ਵਿਛਾਏ ਜਾਂਦੇ ਨੇ, ਉਹਨਾਂ ਵਾਸਤੇ ਧਰਤੀ ਰੰਗੀਨ ਕੀਤੀ ਜਾਂਦੀ ਹੈ। ਮਾਲਕ ਜੀ ਕਹਿੰਦੇ ਆ ਮੈਟ ਮੂਟ ਤਾਂ ਕੋਈ ਗੱਲ ਹੀ ਨਹੀਂ, ਮੇਰੇ ਵਾਸਤੇ ਧਰਤੀ ਹੈ ਜਿਹੜੀ, ਇਹ ਹੀਰਿਆਂ ਦੇ ਨਾਲ ਜੜੀ ਜਾਏ। ਧਰਤੀ ਤਾਂ ਹੀਰੇ ਲਾਲ ਜੜਤੀ, ਪਲੰਗ ਲਾਲ ਜੜਾਓ। ਕਹਿੰਦੇ ਮਾਲਕਾ, ਮੇਰੇ ਸੌਣ ਵਾਲਾ ਜਿਹੜਾ ਬੈੱਡ ਹੈ ਨਾ, ਉਹ ਵੀ ਹੀਰਿਆਂ ਦੇ ਨਾਲ ਜੜਿਆ ਹੋਵੇ, ਲਾਲਾਂ ਦੇ ਨਾਲ ਜੜਿਆ ਹੋਵੇ। ਕਮਾਲ ਦੀ ਗੱਲ ਹੈ, ਕਿੰਨੀ ਅਮੀਰੀ, ਕਿੰਨੀ ਚੜ੍ਹਦੀ ਕਲਾ। ਕਿਉਂਕਿ ਬਾਣੀ ਨੇ ਇੱਕ ਗੱਲ ਕਹੀ ਹੈ ਕਬੀਰ ਸਾਹਿਬ ਜੀ ਨੇ, ਨਿਰਧਨ ਆਦਰ ਕੋਈ ਨਾ ਦੇ, ਲੱਖ ਯਤਨ ਕਰੇ ਉਹ ਚਿੱਤ ਨਾ ਧਰੇ। ਕਹਿੰਦੇ ਜਿਹਦੇ ਕੋਲੇ ਦੁਨੀਆ ਦਾ ਧਨ ਪਦਾਰਥ ਨਹੀਂ ਨਾ ਹੈਗਾ, ਉਹਨੂੰ ਕੋਈ ਆਦਰ ਮਾਣ ਨਹੀਂ ਦਿੰਦਾ। ਸੰਸਾਰ ਦਾ ਧਨ ਜ਼ਰੂਰੀ ਹੈ, ਨਾਲ ਨਾਲ ਨਿਰੰਕਾਰ ਦਾ ਸੱਚਾ ਧਨ ਜ਼ਰੂਰੀ ਹੈ। ਸਾਚਾ ਧਨ ਗੁਰਮਤਿ ਪਾਏ, ਕਾਚਾ ਧਨ ਪੁਨ ਆਵੇ ਜਾਏ। ਸੱਚਾ ਧਨ ਗੁਰੂ ਦੀ ਮੱਤ ਨਾਲ ਮਿਲਦਾ ਹੈ ਤੇ ਕੱਚਾ ਧਨ ਤੇ ਆਉਂਦਾ ਜਾਂਦਾ ਰਹਿੰਦਾ ਹੈ। ਇੱਥੇ ਕੱਚੇ ਧਨ ਦੀ ਵੀ ਵਡਿਆਈ ਕੀਤੀ ਹੈ ਪਾਤਸ਼ਾਹ ਨੇ ਕਿ ਭਈ ਇਹ ਜਿਹੜਾ ਸੰਸਾਰ ਦਾ ਆਉਣ ਜਾਣ ਵਾਲਾ ਧਨ, ਇਹ ਵੀ ਚਾਹੀਦਾ ਹੈ, ਇੰਨਾ ਜ਼ਿਆਦਾ ਹੋਵੇ। ਧਰਤੀ ਤਾਂ ਹੀਰੇ ਲਾਲ ਜੜਤੀ, ਪਲੰਗ ਲਾਲ ਜੜਾਊ, ਮੋਹਣੀ ਮੁਖ ਮਣੀ ਸੋਹੇ, ਕਰੇ ਰੰਗ ਪਸਾਉ। ਕਹਿੰਦੇ ਧਰਤੀ ਹੀਰਿਆਂ ਨਾਲ ਜੜੀ ਹੋਵੇ, ਪਲੰਗ ਲਾਲ ਨਾਲ ਜੜਿਆ ਹੋਵੇ, ਤੇ ਮੇਰੇ ਸਾਹਮਣੇ ਉਹ ਸੁੰਦਰ ਇਸਤਰੀ ਹਾਵ ਭਾਵ ਕਰੇ ਜਿਸ ਦੇ ਮੱਥੇ ਉੱਤੇ ਸੋਹਣੀ ਮਣੀ ਸੋਭਦੀ ਹੋਵੇ, ਜਿਹਦੇ ਕੋਲੇ ਬਹੁਤ ਜ਼ਿਆਦਾ ਨੂਰ ਹੋਵੇ। ਜਿਵੇਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਾਹਮਣੇ ਨੂਰ ਜਹਾਂ ਮਹਾਰਾਣੀ, ਜਹਾਂਗੀਰ ਦੀ ਪਤਨੀ, ਇੱਕ ਵਾਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਆਈ ਤੇ ਦਰਸ਼ਨ ਕਰਕੇ ਮੋਹਿਤ ਹੋ ਗਈ ਤੇ ਉਹਨੇ ਪਾਤਸ਼ਾਹ ਜੀ ਦੇ ਉੱਪਰ ਆਪਣਾ ਪ੍ਰਭਾਵ ਪਾਉਣਾ ਚਾਹਿਆ। ਪਰ ਪਾਤਸ਼ਾਹ ਜੀ ਕਹਿਣ ਲੱਗੇ, ਤੂੰ ਮੇਰੇ ਦੋਸਤ ਦੀ ਘਰ ਵਾਲੀ ਹੈ, ਭਰਜਾਈ ਹੈ, ਤੇ ਭਰਜਾਈ ਮਾਂ ਸਮਾਨ ਹੁੰਦੀ ਹੈ। ਆਹ ਜਿਹੜਾ ਤੇਰੇ ਨੂਰ ਦਾ ਜਲਵਾ ਹੈ ਨਾ, ਇਹ ਕਿਸੇ ਦੁਨਿਆਵੀ ਮਨੁੱਖ ਤੇ ਪੈ ਸਕਦਾ ਹੈ? ਸਾਡੇ ਸਾਹਮਣੇ ਤਾਂ ਬਾਬਾ ਫਰੀਦ ਜੀ ਦੇ ਬਚਨ ਨੇ। ਬਾਬਾ ਫਰੀਦ ਜੀ ਕਹਿੰਦੇ ਨੇ, ਜਿਨ ਲੋਇਨ ਜਗ ਮੋਹਿਆ, ਸੇ ਲੋਇਨ ਮੈਂ ਡਿਠ। ਹੇ ਭੋਲੀਏ, ਬਾਬਾ ਫਰੀਦ ਮੁਸਲਮਾਨ ਘਰਾਣੇ ਦੇ ਵਿੱਚ ਹੋ ਕੇ ਬੰਦਗੀ ਕਰਕੇ ਅਕਾਲ ਪੁਰਖ ਨਾਲ ਜੁੜੇ ਤੇ ਉਹਨਾਂ ਨੇ ਬਚਨ ਕਹੇ ਨੇ ਕਿ ਆਹ ਜਿਹੜੀਆਂ ਸੋਹਣੀਆਂ ਅੱਖਾਂ ਨੇ, ਜਿਨ੍ਹਾਂ ਦਾ ਪ੍ਰਭਾਵ ਬੜਾ ਹੈ ਸੰਸਾਰ ਤੇ, ਕਹਿੰਦੇ ਇਹਨਾਂ ਦੀ ਮਹੱਤਤਾ ਪਰਮਾਤਮਾ ਦੇ ਪਿਆਰਿਆਂ ਸਾਹਮਣੇ ਕੁਝ ਨਹੀਂ, ਕਿਉਂਕਿ ਦੁਨੀਆ ਬਾਹਰੀ ਤੌਰ ਤੇ ਨੂਰ ਦੇਖਦੀ ਹੈ, ਬਾਹਰੀ ਤੌਰ ਤੇ ਸੋਹਣਾਪਣ ਦੇਖਦੀ ਹੈ, ਪਰ ਰੱਬ ਦੇ ਪਿਆਰੇ ਇਹਦੀ ਦੁਰਦਸ਼ਾ ਦੇਖਦੇ ਨੇ ਜੋ ਇਹਦੇ ਹੁਸਨ ਜਾਣ ਤੋਂ ਬਾਅਦ ਹੁੰਦੀ ਹੈ। ਫਰੀਦਾ ਜਿਨ ਲੋਇਨ ਜਗ ਮੋਹਿਆ, ਸੇ ਲੋਇਨ ਮੈਂ ਡਿਠ। ਜਿਨ੍ਹਾਂ ਨੇ ਸਾਰੇ ਸੰਸਾਰ ਨੂੰ ਮੋਹਿਆ ਪਿਆ ਸੀ, ਮੈਂ ਉਹਨਾਂ ਨੂੰ ਵੀ ਦੇਖਿਆ। ਕੱਜਲ ਰੇਖ ਨਾ ਸਹਿੰਦਿਆਂ, ਸੇ ਪੰਖੀ ਸੋਏ ਬੈਠ। ਕਹਿੰਦੇ ਜਿਨ੍ਹਾਂ ਦੇ ਵਿੱਚ ਮਾੜੀ ਜਿਹੀ ਕੱਜਲ ਦੀ ਧਾਰ, ਸੁਰਮਾ ਥੋੜ੍ਹਾ ਜਿਹਾ ਰੜਕ ਵਾਲਾ ਪੈ ਜਾਂਦਾ ਸੀ, ਉਹ ਸਹਾਰਦੀਆਂ ਨਹੀਂ ਸੀ। ਕਿਤੇ ਰੇਤ ਮਿੱਟੀ ਪੈ ਗਈ ਉੱਡ ਕੇ, ਉਹ ਸਹਾਰਦੀਆਂ ਨਹੀਂ ਸੀ। ਪਰ ਜਿਸ ਦਿਨ ਇਸ ਸਰੀਰ ਚੋਂ ਸਵਾਸ ਨਿਕਲੇ, ਉਹ ਪਿੰਜਰ ਬਣ ਕੇ, ਮੁਸਲਮਾਨ ਤਾਂ ਧਰਤੀ 'ਚ ਦਬਾ ਦਿੰਦੇ ਨੇ, ਪਰ ਜਦੋਂ ਉਸ ਧਰਤੀ ਨੂੰ ਘੁਮਿਆਰ ਵੀਰ ਪੁੱਟਦੇ ਨੇ, ਚੀਕਣੀ ਮਿੱਟੀ ਵੇਖ ਕੇ ਕਈ ਪਿੰਜਰ ਬਾਹਰ ਆ ਜਾਂਦੇ ਨੇ। ਜਾਂ ਬਾਹਰ ਪਈਆਂ ਹੋਈਆਂ ਲਾਸ਼ਾਂ ਜਿਹੜੀਆਂ ਨੇ, ਉਹਨਾਂ ਦੀਆਂ ਅੱਖਾਂ ਵਿੱਚੋਂ ਨਿਕਲ ਗਈਆਂ ਤੇ ਖੱਡੇ ਬਣ ਗਏ। ਤੇ ਬਾਬਾ ਫਰੀਦ ਜੀ ਕਹਿੰਦੇ ਨੇ, ਉੱਥੇ ਪੰਛੀ ਆ ਕੇ ਆਪਣੇ ਬੱਚਿਆਂ ਦਾ ਪਾਲਣਾ ਕਰਦੇ ਨੇ। ਇਸ ਰੂਪ ਦਾ, ਇਸ ਸਰੀਰ ਦਾ ਬਹੁਤਾ ਸਮਾਂ ਹੰਕਾਰ ਨਹੀਂ ਚੱਲਦਾ। ਇਹ ਬਹੁਤਾ ਸਮਾਂ ਹੰਕਾਰ ਚੱਲ ਕੇ ਨਾਲ ਨਹੀਂ ਨਿਭਦਾ। ਇਸ ਕਰਕੇ ਸਾਹਿਬ ਜੀ ਨੇ ਕਿਹਾ, ਤੂੰ ਭਰਜਾਈ ਬਣ ਕੇ ਆਈ ਹੈ ਤੇ ਭਰਜਾਈ ਮਾਂ ਬਰਾਬਰ ਹੈ, ਸਾਡੇ ਤੇ ਇਹਨਾਂ ਚੀਜ਼ਾਂ ਦਾ ਪ੍ਰਭਾਵ ਨਹੀਂ ਪੈਂਦਾ। ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਮੋਹਣੀ ਮੁਖ ਮਣੀ ਸੋਹੇ, ਕਰੇ ਰੰਗ ਪਸਾਉ। ਕਹਿੰਦੇ ਇਹ ਸੁੰਦਰ ਇਸਤਰੀ ਆਪਣਾ ਹਾਵ ਭਾਵ ਕਰੇ, ਪਰ ਹੇ ਮਾਲਕਾ ਕਿਰਪਾ ਕਰੀਂ, ਮਤ ਦੇਖ ਫੂਲਾ ਵਿਸਰੈ, ਤੇਰੇ ਚਿੱਤ ਨ ਆਵੇ ਨਾਉ। ਕਿਰਪਾ ਰੱਖੀਂ, ਐਸੇ ਹਾਵ ਭਾਵ ਨੂੰ ਵੇਖ ਕੇ, ਐਸੀ ਅਮੀਰੀ ਨੂੰ ਦੇਖ ਕੇ, ਇਸ ਸੁਹੱਪਣ ਨੂੰ ਦੇਖ ਕੇ ਮੈਂ ਤੈਨੂੰ ਕਦੇ ਵਿਸਾਰਾਂ ਨਾ। ਮੇਰੇ ਹਿਰਦੇ ਤੂੰ ਸਦਾ ਯਾਦ ਰਵੇਂ, ਮੇਰੇ ਤੇ ਇਹ ਰਹਿਮਤ ਕਰੀਂ, ਇਹ ਬਖਸ਼ਿਸ਼ ਕਰੀਂ। ਸੋ ਇਹਨਾਂ ਬੰਦਾਂ ਦੇ ਨਾਲ ਨਾਲ ਜਦੋਂ ਆਪਾਂ ਫਿਰ ਪੜ੍ਹਾਂਗੇ, ਹਰ ਬਿਨ ਜੀਉ ਜਲ ਬਲ ਜਾਉ, ਮੈਂ ਆਪਣਾ ਗੁਰ ਪੂਛ ਦੇਖਿਆ, ਅਵਰ ਨਹੀਂ ਥਾਉ। ਇਹ ਆਪਣੇ ਆਪ ਅਰਥ ਕਲੀਅਰ ਹੋਈ ਜਾਣਗੇ ਕਿ ਪਰਮਾਤਮਾ ਦਾ ਨਾਮ ਨਾ ਵਿਸਰੇ ਤਾਂ ਜਿੰਦ ਚੜ੍ਹਦੀ ਕਲਾ 'ਚ ਰਹਿੰਦੀ ਹੈ, ਰੱਬ ਦਾ ਨਾਮ ਵਿਸਰ ਗਿਆ ਤੇ ਇਹ ਨੁਕਸਾਨਦਾਇਕ ਹੁੰਦੀ ਜਾਂਦੀ ਹੈ।